ਬੀਸੀ ਸਾਹਿਬ ਬੈਠੇ ਆ ਮੇਰੇ ਕੈਬਨਟ ਦੇ ਸਾਥੀ ਬੈਠੇ ਆ ਐਮਐਲਏ ਸਹਿਬਾਨ ਬੈਠੇ ਆ ਰਾਜ ਸਭਾ ਦੇ ਮੈਂਬਰ ਬੈਠੇ ਆ ਗੜਵਾਸੂ ਦੇ ਬੀਸੀ ਸਾਹਿਬ ਬੈਠੇ ਆ ਸੋ ਬੜਾ ਵਧੀਆ ਵਿਚਾਰ ਵਟਾਂਦਰੇ ਦਾ ਮੰਚ ਹੈ ਇਹ ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਵੀ ਬੀ ਸੜਤਾ ਉੱਗ ਗਿਆ ਉੱਗ ਗਿਆ ਨਹੀਂ ਨਾ ਸਹੀ ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ ਹੁਣ ਤਾਂ ਹਰ ਪੱਤੇ ਨਾਲ ਹਰ ਟਾਣੀ ਨਾਲ ਹਰ ਬੀ ਨਾਲ ਹਰ ਬੂਟੇ ਨਾਲ ਗੱਲ ਹੁੰਦੀ ਹੈ ਸਾਇੰਸ ਗੱਲ ਕਰਦੀ ਹੈ ਤੇ ਆਪਾਂ ਨੂੰ ਅਪਡੇਟ ਹੋਣਾ ਚਾਹੀਦਾ ਇਸ ਗੱਲ ਲਈ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਨੀ ਭਾਰੀ ਗਿਣਤੀ ਚ ਮਤਲਬ ਪਹੁੰਚੇ ਹੋ ਪਹਿਲਾਂ ਤਾਂ ਆਪਣੇ ਆਪ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੋ ਚਾਰ ਗੱਲਾਂ ਕਰਨੀਆਂ ਨੇ ਕੋਈ ਪੋਲਿਟਿਕਲ ਪਾਸ਼ਾ ਨਹੀਂ ਦੇਣਾ ਉਹ ਉਹ ਜਿਹੜੇ ਉਹ ਕਦੇ ਫੇਰ ਕਰ ਲਾਂਗੇ ਇਹ ਵਿਦਿਆ ਦਾ ਮੰਦਰ ਹੈ ਇੱਥੇ ਆਪਾਂ ਉਹ ਗੱਲਾਂ ਕਰਦੇ ਚੰਗੀਆਂ ਲੱਗਦੇ ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਬੁਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਖੇਤੀ ਨੂੰ ਬਰਬਾਦ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ ਹੁਣ ਉਹਦੀ ਬਾਰ-ਬਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਗਾਹਾਂ ਵਾਲੀਆਂ ਗੱਲਾਂ ਕਰੀਏ ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੋ ਸੋ so, AI ਦਾ ਜ਼ਮਾਨਾ ਆ ਗਿਆ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ ਛੋਟੇ ਦੇ ਸਰ ਵਰਗੀ ਧਰਤੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਆਪਣੇ ਕੋਲੇ ਆ ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ ਔਰ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਇਤੋਂ ਵਧੀਆ ਕੌਮ ਇਤੋਂ ਵਧੀਆ ਮਾਹੌਲ ਦੁਨੀਆ ਚ ਕਿਸੇ ਖਿੱਤੇ ਚ ਹੋਰ ਬਣ ਨਹੀਂ ਸਕਦਾ ਜੀ ਜਿੰਨਾ ਆਪਣੇ ਕੋਲੇ ਹੈ ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੇਡ ਦਾ ਹਿੱਸਾ ਬਣੀਏ ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ ਹੈ ਲੋਕ ਆਪਾਂ ਨੂੰ ਫੋਲੋ ਕਰਨ ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ ਸੋ ਦੋ ਚਾਰ ਗੱਲਾਂ ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ ਹਾਂ ਜੋ ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ ਖਾਸ ਕਰਕੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ ਬੱਸ ਨਹੀਂ ਉੱਥੇ ਜਾਂਦੀ ਸੀ ਇੱਕ ਬੱਸ ਜਾਂਦੀ ਸੀ ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾ ਪੂੰਜੀ ਵਾਂਗੂ ਸਾਰੇ ਮੁਲਕ ਚੋਂ ਕੱਟੇ ਜਾਂਦੇ ਸੀ ਬੱਸ ਵੀ ਉੱਦੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ ਸੋ ਉੱਥੇ ਥੋੜਾ ਜਿਆਦਾ ਲੇਟ ਪਹੁੰਚੀ ਹੈ ਤਰੱਕੀ ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਆ ਜੂਲੇ ਤੇ ਵੀ ਬੈਠਾ ਹੋਇਆ ਮੈਂ ਫਿਰ ਗੱਡੇ ਤੋਂ ਬਾਅਦ ਫਿਰ ਰੇੜੀਆਂ ਆ ਗਿਆ ਅ ਰਬੜ ਦੇ ਟਹਿਰਾਣੀਆਂ ਉਹ ਵੀ ਦੋ ਬਲਦਾਂ ਵਾਲੀਆਂ ਸੀ ਫਿਰ ਇੱਕ ਬਲਦ ਵਾਲੇ ਰੇੜੇ ਆ ਗਏ ਹੈਨਾ ਬਰਸੀਮ ਵੀ ਵੱਡ ਕੇ ਲਿਆਂਦਾ ਚਰੀ ਵੀ ਵੱਡੀ ਆ ਕੜਬ ਦੇ ਟਾਂਡੇ ਵੀ ਕੁੱਤਰੇ ਨੇ ਕੋਈ ਕੰਮ ਹੈ ਜਾਂ ਨਹੀਂ ਹੈਗਾ ਜਿਹੜਾ ਜੋ ਕੰਮ ਕਰਦਾ ਇਹ ਕੰਮ ਮੀਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ ਜੋ ਆਕ ਹੈ ਕੁਕਰ ਦਾ ਮੱਜਾਂ ਵਿਚਾਰੀਆਂ ਨੇ ਤੇ ਟੋਬਿਆਂ ਚੋਂ ਮੱਜਾਂ ਕੱਢਣੀਆਂ ਬਹੁਤ ਔਖੀਆਂ ਐ ਡਲੇ ਮਾਰ ਮਾਰ ਕੇ ਹੈਨਾ ਤੇ ਰੋਣ ਹੀ ਲੱਗ ਜਾਂਦੀ ਸੀ ਕਈ ਵਾਰ ਤਾਂ ਮੱਜਾਂ ਤੇ ਵੀ ਵੀ ਹੁਣ ਨਿਕਲਿਆ ਤੂੰ ਘਰੇ ਗਾਣਾ ਪੈਣ ਗਿਆ ਉਤੋਂ ਮਾਸਟਰ ਦੇ ਮੁੰਡੇ ਸੀ ਉਹ ਕਹਿੰਦਾ ਤੂੰ ਪੜਦਾ ਕਿਉਂ ਨਹੀਂ ਮੈਂ ਕਿਹਾ ਪੜਾਂ ਕਿਵੇਂ ਪਹਿਲਾਂ ਬੂਰੀ ਮੈਂ ਤਾਂ ਨਿਕਲੇ ਟੋਬੇ ਚੋਂ ਹੈਨਾ ਸੋ ਪੜਾ ਕੁਛ ਜ਼ਿੰਦਗੀ ਚ ਛੋਪੋ ਛੋਟੀ ਜੀ ਜ਼ਿੰਦਗੀ ਚ ਪੜਾ ਕੁਛ ਰੱਬ ਨੇ ਤੇ ਯਰਬੇ ਦੇਤੇ ਸੋ ਤੁਸੀਂ ਇੱਥੇ ਆਏ ਹੋ ਤੁਸੀਂ ਬਹੁਤ ਸਾਰੇ ਛੋਟੇ ਜ਼ਿੰਮੇਦਾਰ ਵੀ ਹੋਣਗੇ ਵੱਡੇ ਵੀ ਹੋਣਗੇ ਠੇਕੇ ਤੇ ਜ਼ਮੀਨ ਵੀ ਲੈਂਦੇ ਹੋਣਗੇ ਹਨਾ ਕੁਝ ਕਰਨ ਦਾ ਜਜ਼ਬਾ ਵੀ ਹੋਊਗਾ ਤਾਂ ਮੈਂ ਤੁਹਾਡੀ ਨਾਲ ਚੌ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ ਚ ਆਈਆਂ ਸੀਗੀਆਂ ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ ਮੈਂ ਕੈਬਨਿਟ ਦੀ ਮੀਟਿੰਗ ਬੁਲਾਈ ਮੈਂ ਕਿਹਾ ਵੀ ਹੋਣੀ ਕਰਨ ਵਾਲੀਆਂ ਨੇ ਇਹ ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ ਦੇਖੋ ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ ਚ ਪਾ ਕੇ ਦੀ ਵੇਚਣੀ ਹੁੰਦੀ ਹੈ ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ ਵੈਸੇ ਵੀ ਜੋ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜਾ ਜਿਆ ਥੋੜਾ ਜਿਆ ਤਾਂ ਦੇਖੋ ਜਿਹੜਾ 1,25 125 ਲੱਖ ਮੀਟ्रिक टन ਕਣਕ ਦੇਊਗਾ ਤੂੰ ਨਾ ਖਰੀਦਾ ਥੋੜੀ ਜਿਹੀ ਕਰੂਗਾ ਨਾ ਫਿਰ ਉਹ ਸੋ ਮੈਂ ਉਹਨਾਂ ਨੂੰ ਕਹਿ ਦਿੰਦਾ ਮੈਂ ਮੈਂ ਤਾਂ ਨਹੀਂ ਦਿੰਦਾ ਤੁਹਾਨੂੰ ਉਹ ਕਹਿੰਦੇ ਨਹੀਂ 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 ਕਣਕ ਤੂੰ ਦੇ ਦੇ ਜੀ ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਨੇ ਦਾਣਾ ਛੋਟਾ ਹੈ ਦਾਣਾ ਥੁੰਗੜ ਗਿਆ ਦਾਣਾ ਫੁੱਲ ਗਿਆ ਜੇ ਸਾਰੀ ਚੱਕਿਓ ਸਾਡੀ ਤੇ ਜਦਾ ਫਿਰ ਉਹ ਕਹਿੰਦੇ ਸਾਰੇ ਹੀ ਚੱਕਾਂਗੇ ਤੂੰ ਜਮ੍ਹਾਂ ਪੇ ਕਰਨਾ ਕਰੋ ਹਨਾ ਮੈਂ ਕਹਿੰਦਾ ਹਾਂ ਇਹੀ ਸਾਡੀ ਡਾਲਾ ਖੁੱਲਣਸਾਰ ਸਾਡੀ ਤੁਲਣੀ ਚਾਹੀਦੀ ਬਸ ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ ਹਣ ਗੱਲ ਦੋ ਤਿੰਨ ਗੱਲਾਂ ਨੇ ਜਿਵੇਂ ਹੁਣ ਆਪਾਂ ਯੂਨੀਵਰਸਿਟੀ ਇਥੇ ਆਏ ਹੋਏ ਹਾਂ ਪਹਿਲਾਂ ਤਾਂ ਯੂਨੀਵਰਸਿਟੀ ਵੀ ਬੋਝ ਬਣ ਗਈ ਸੀ ਯੂਨੀਵਰਸਿਟੀ ਤਾਂ ਉਹਦੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੰਦੀਆਂ ਸੀ ਖੋਜਾਂ ਕਰਦੀਆਂ ਤਾਂ ਦੂਰ ਦੀ ਗੱਲ ਰਹਿ ਗਈ ਪਹਿਲਾਂ ਤਾਂ ਏਜ ਸੈੱਟ ਕੀਤਾ ਵੀ ਜਰ ਘਟੋ ਘਟ ਖੋਜਾਂ ਤਾਂ ਕਰੋ ਕੋਈ ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲ ਕੋਣ ਕਰੂਗਾ ਜਦੋਂ ਹੈ ਹੀ ਨਹੀਂ ਕੋਈ ਇਨਫਰਾਸਟ੍ਰਕਚਰ ਨਹੀਂ ਕੁਝ ਨਹੀਂ ਹੈਗਾ ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇਧਰਲੇ ਪਾਸੇ ਨੂੰ ਖੋਲਿਆ ਔਰ ਜਦੋਂ ਵੀ ਚੌਣ ਬੀਸੀ ਸਾਹਿਬ ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ ਬੀਸੀ ਸਾਹਿਬ ਨੇ ਮਤਲਬ ਸੁਹਾਗ ਗਏ ਤੇ ਬੈ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ ਹੈਨਾ ਆਮ ਤੌਰ ਤੇ ਸੁਹਾਗਾ ਜਦੋਂ ਬਲਦਾਂ ਵਾਲਾ ਹੁੰਦਾ ਸੀਗਾ ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ ਹਨ ਬੋਰੀ ਬੋਰੀ ਧਰ ਲੈਂਦੇ ਆ ਪਹਿਲਾਂ ਤਾਂ ਜਵਾਕਰੋ ਵਿੱਚ ਬਿਠਾ ਲੈਂਦੇ ਹੁੰਦੇ ਸੀ ਕਈ ਵਾਰੀ ਲੱਤ ਲੋਤ ਵੀ ਥੱਲੇ ਆ ਜਾਂਦੀ ਸੀ ਉਹਦੇ ਹੈਨਾ ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ ਸੋ ਇਹਨਾਂ ਨੂੰ ਸਾਰਾ ਪਤਾ ਹੈ ਜੋ ਅੱਜ ਸਾਡੇ ਕੀ ਹੈ ਕਿ ਮੈਂ ਅਜਾ ਅੰਕੜੇ ਲੈ ਕੇ ਆਇਆ ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ ਉਹ ਜੋ 117 ਬਲਾਕ ਖਤਰੇ 'ਚ ਨੇ ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲੇ ਗਿਆ ਪਾਣੀ ਕਿ 153 ਚ 117 ਬਲਾਕ ਖਤਰੇ 'ਚ ਨੇ ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ ਹਾਲਾਂਕਿ ਝੋਨਾ ਆਪਣੀ ਖਰਾਕ ਨਹੀਂ ਹੈਗਾ ਆਪਾਂ ਤਾਂ 10 ਮਹੀਨੇ ਦਿਨ ਖੀਰ ਹੀ ਬਣਾਉਨੇ ਆ ਹੋਰ ਕਦੋਂ ਝੋਨਾ ਚੋਂ ਉਹਨਾਂ ਤਾਂ 99% ਆਪਾਂ ਮੁਲਕ ਨੂੰ ਦਿੰਨੇ ਆ ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ ਧਰਤੀ ਵੀ ਖਤਮ ਕਰ ਲੀ ਕਿ ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲਓ ਜੀ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ ਚ ਮੇਰੇ ਕੋਲ ਸਵਾਲ ਵੀ ਆਏ ਪੈਨੇ ਮੇਰੇ ਕੋਲੇ ਸਵਾਲ ਵੀ ਆਏ ਪੈਨੇ ਬੜੇ ਵਧੀਆ ਸਵਾਲ ਆਏ ਪੈਨੇ ਮੈਂ ਉਹਨਾਂ ਦਾ ਵੀ ਜਵਾਬ ਦੂੰ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸੌ ਚੁੱਕੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ ਨਹਿਰੀ ਖਾਲਾਂ ਰਹੀ 21% ਕੁੱਕੇ ਬੱਪੁੱਲ ਪੱਲੀ ਗਏ ਕੱਸੀਆਂ ਟਿਊਬਲ ਲਾ ਗਏ ਕੱਸੀਆਂ ਵਿੱਚ ਬਾ ਲੀਆਂ ਜਦ ਉਹ ਉਹਨਾਂ ਦੇ ਦਰਖਤ ਤੋਂ ਗੁਗੇ ਜਿਹੜੇ ਸੂਏ ਸਾਇਏ ਸੀਗੇ ਸੂਏ ਰਜਵਾ ਹੈ ਉਦੋਂ ਖਤਮ ਹੀ ਹੋ ਗਏ ਆਪਾਂ ਤਾਂ ਉਹੀ ਹੋ ਗਿਆ ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ ਅਫਸਰਾਂ ਨਾਲ ਮੈਂ ਗੱਲ ਕੀਤੀ ਕਿੱਥੇ ਨੇ ਕੱਸੀਆਂ ਉਹ ਕਹਿੰਦੇ ਜੀ ਬਾ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ ਮਗਰ ਇਹ ਪਨਹਿਰਾ ਨਹਿਰਾ ਆਪਣੇ ਕੋਲ ਹੈਗੀਆਂ ਨੇ ਸਾਰਾ ਕੁਝ ਹੈਗਾ ਪਰ ਵਾਈਬ ਕਰ ਦਿੰਨੇ ਆ ਤੋ ਬਜਟ ਰੱਖਿਆ ਅਸੀਂ ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾ ਤੇ ਕੱਸੀਆਂ ਚਲਾਈਆਂ ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ ਲੜਾਈ ਨਾ ਹੋ ਜੇ ਕਿਸੇ ਨੇ ਯਾਰ ਕਹਿਣਾ ਕਿ ਮੇ ਮੇਰੇ ਫਸਲ ਵਿਛਦੀਆਂ ਕਿਵੇਂ ਕੱਸੀ ਕੱਢੋਂਗੇ ਤੁਸੀਂ ਅਸੀਂ ਕਹਿੰਦੇ ਉਹਨੂੰ ਉੱਪਰ ਕੱਸੀ ਰਹਿਣ ਦੋ ਉਹਨੂੰ ਵੀ ਜੀ ਰੱਖਣ ਦੋ ਪਾਈਪ ਥੱਲੋਂ ਦੀ ਪਾ ਦਿੰਨੇ ਆ ਅੱਜ ਕੱਲ ਤਾਂ ਪੈਪਾਂ ਆ ਗਈਆਂ ਮੁਗਰ ਰੱਖ ਦਾਂਗੇ ਉਹਦਾ ਵੀ ਰੱਖ ਦਾਂਗੇ ਪੁਆਇੰਟ ਵੀ ਲੜਾਈ ਨਾ ਹੋ ਜੇ ਕਿਤੇ ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ ਪਰ ਲੋੜ ਪਈ ਨਹੀਂ ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿੰਘ ਅਗਰਦੇਵ ਸਿੰਘ ਇੱਥੋਂ ਦੀ ਕੱਸੀ ਜਾਂਦੀ ਸੀ ਤੈਨੂੰ ਵੀ ਪਤਾ ਹੀ ਹੈ ਹਨਾ ਤੂੰ ਤਹਾਂ ਤੋਂ ਰੱਖ ਲੈ ਥੱਲੋਂ ਦਾ ਪੈਪਾਂ ਕਿਸੇ ਇੱਕ ਥਾਂ ਤੇ ਪੁਲਿਸ ਦੇ ਲੋੜਨੇ ਪਈ ਜੀ ਇਸ ਕੱਲ ਦਾ ਮੈਂ ਧੰਨਵਾਦ ਕਰਦਾ ਸਾਰੇ ਪੰਜਾਬੀਆਂ ਤੇ ਹੁਣ 16000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ 16000 ਹੁਣ 55 ਤੋਂ 60% ਤੇ ਆ ਗਏ ਨਹਿਰੀ ਪਾਣੀ 21 ਤੋਂ ਸ਼ੁਰੂ ਹੋਈ ਸੀ ਪਰ ਤਿੰਨ ਗੁਣਾ ਤੇ ਵੱਧ ਗਏ ਤਿੰਨ ਸਾਲਾਂ ਚ ਹਜੇ ਵੀ ਕੱਟਾ ਤੁਸੀਂ ਵੀਡੀਓ ਦੇਖਦੇ ਹੋਵੋਗੇ ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਬੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ ਹਣ 35 ਸਾਲ ਬਾਅਦ ਆ ਖਾਲਚ ਪਾਣੀ ਆਇਆ ਜੀ ਵੀਡੀਓ ਪਾਉਂਦੇ ਆ ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਗੇ ਨਵੇਂ ਬਣਾ ਰਹੇ ਹਾਂ ਕਈ ਪਿੰਡੇ ਹਜੇ ਨੇ ਪਿੰਡ ਵਿੱਚ ਦੀ ਨਹਿਰ ਲੰਘਦੀ ਉਸ ਪਿੰਡ 'ਚ ਮੋਗੇ ਹੈ ਨਹੀਂ ਨਾਲੇ ਤੋਂ ਨਾ ਜਮੀਨ ਵਰਤ ਲਈ ਨਾਲੇ ਉਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ ਖੂਣ ਬਣਵਾ ਰਹੇ ਹਾਂ ਸੀ ਨਵੇਂ ਮੋਗੇ ਵੀਰ ਪਿੰਡ ਵਿੱਚ ਦੀ ਨਹਿਰ ਲੰਘਦੀ ਐ ਪਿੰਡ ਚ ਤਾਂ ਦੇ ਦਿਓ ਪਾਣੀ ਵੀ ਕਿੰਨੇ ਕਿੱਲੇ ਨੇ ਕਿੰਨੇ ਏਕੜ ਨੇ 15-15 ਮਿੰਟ ਦੇਣੇ ਨੇ 1 ਏਕੜ ਨੂੰ 20 ਮਿੰਟ ਦੇਣੇ ਨੇ ਉਹ ਸਾਬ ਨਾਲ ਤੁਸੀਂ ਬਣਾਓ ਰੋਸਟਰ ਬਣਗੇ ਰੋਸਟਰ ਬਣੀ ਜਾਂਦੇ ਹਰ ਰੋਜ਼ ਬਣੀ ਜਾਂਦੇ ਤੇ ਉਹਦੇ ਚ ਕੀ ਐ ਕਿ ਪਹਿਲਾਂ ਜਿਹੜਾ ਸੌਣੀ ਦੇ ਸੀਜ਼ਨ ਚ 32 ਲੱਖ 40 ਹਜ਼ਾਰ ਹੈਕਟੇਅਰ ਰਕਬਾ ਜੀ ਇੱਕ ਕਿਲੋ ਚੌਲਾਂ ਵਾਸਤੇ ਹੀ 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ ਨੌ ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਣੇ ਜੀ 70 ਦਿਨਾਂ 'ਚ 70 ਦਿਨ ਦੀ ਉਹ ਫਸਲ ਹੈ ਨਾ 20 ਬਾਈ ਦਿਨ ਤਾਂ ਪਹਿਲੇ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲੋ ਜੇ ਆਪਾਂ PR126 ਹੈ 92 99 ਦਿਨ ਲੈਂਦੀ ਹੋ ਤੇ ਹਣਕ 25 ਸਾਲਾਂ ਚ ਕੀ ਹੋਇਆ ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਰ ਤੋਂ ਵੱਧ ਕੇ 32 ਲੱਖ ਹੈਕਟੇਰ ਹੋ ਗਿਆ ਝੋਨਾ ਜਿਹੜਾ ਐਮਐਸਪੀ ਤੇ ਵਿਕਦਾ ਹੈ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਤੇ ਵੀ ਝੋਨੇ ਦੀ ਕੋਈ ਹੋਰ ਬਦਲ ਪਰੋਜ ਕਹਿੰਦੇ ਨੇ ਬਦਲ ਬਦਲ ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ ਉਹਨਾਂ ਚਿਰ ਝੋਨੇ ਤੋਂ ਪੱਕੇ ਮੇਂ ਹਟਾ ਸਕਦੇ ਨੇ ਜੇ ਮੈਂ ਕਹਦਾ ਮੇਰੇ ਕੋਲ 10 ਕਿੱਲੇ ਨੇ ਮੈਨੂੰ ਕੋਈ ਕਹ ਦੇ ਵੀ 4 ਕਿੱਲੇ ਬਾਜਰਾ ਬੀਜਲਾ 6 ਕਿੱਲੇ ਝੋਨਾ ਲਾ ਲ ਮੈਂ ਲਾ ਲੂੰਗਾ ਪਰ ਮੈਨੂੰ ਬਾਜਰੇ ਚੋਂ ਵੀ ਉਨੇ ਹੀ ਬਚਨੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ ਨਹੀਂ ਅਗਲੇ ਸਾਲ ਮੈਂ ਕੋ ਲਾਉਂਗਾ ਵੀ ਮੈਂ ਉਹ ਮੈਂ 10 10 ਝੋਨਾ ਲਾਉਂਗਾ ਤੇ ਯਾਰ ਬਾ ਮੇਰੇ ਤੇ ਕਰਦੇ ਹੋ ਮੇਰੇ ਤੇ ਯਾਰ ਬਾ ਕਿਉਂ ਕਰਦੇ ਹੋ ਅਗਲੇ ਤੇ ਯਾਰ ਵੀ ਕਰਕੇ ਫੇਰ ਦੱਸਿਓ ਸਾਨੂੰ ਸੋ ਇੱਥੋਂ ਗੱਲ ਸ਼ੁਰੂ ਹੋਗੀ ਹੁਣ ਕੀ ਹੈ ਕਿ ਚਲੋ ਆਪਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ ਮਤਲਬ ਜਿਆਦਾ ਨਾ ਨਾ ਫਿਰ ਹੋ ਜੇ ਕੰਮ ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਹਾਂ ਆ ਗਿਆ ਮਤਲਬ ਆਪਾਂ ਨੇ ਕਰ ਉਹ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕਦੋਂ ਕੰਮ ਵੀ ਆ ਗਿਆ ਆ ਗਿਆ ਤਹਾਂ ਆ ਗਿਆ ਚਲੋ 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 ਮੈਂ ਕਹਿੰਦਾ ਜਦੋਂ ਖਾਸਾ ਤਾਂ ਆਜੇ ਫੇਰ ਦੱਸਾਂ ਚਲ ਕੋਈ ਨਹੀਂ ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ ਤੁਸੀਂ ਇੰਨਾ ਨਹੀਂ ਕਰਦੇ ਤੇ ਹੁਣ ਪੂਸਾ 44 ਹੈ 152 ਤੋਂ 53 ਦਿਨ ਲੈਂਦੀ ਹੈ ਜਿਹੜੀ ਪੂਸਾ ਹੈ ਪੂਸਾ 44 ਤੇ ਆਪਣਾ ਜਿਹੜਾ ਕਿਉਂਕਿ ਮਾਹਰ ਬੈਠੇ ਨੇ ਸਾਇੰਟਿਸਟ ਬੈਠੇ ਨੇ ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜਿਪੂਸਾ ਲਾਈ ਬਿਜਲੀ ਦਾ ਖਰਚਾ 7500 ਰੁਪਇਆ ਪਰ ਏਕੜ ਪੈਂਦਾ ਜੀ ਉਹ ਤਾਂ ਚਲੋ ਫ੍ਰੀ ਹੈ ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ ਇੱਕ ਏਕੜ ਦੀ ਕਾਸਟ 19000 ਰੁਪਇਆ ਦਾ ਖਰਚਾ ਪੈਂਦਾ ਜੀ ਤੇ ਪ੍ਰਾੜੀ 10% ਵੱਧ ਹੈ ਜੀ ਬਾਕੀਆਂ ਨਾਲੋਂ ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ ਸੁ ਜੇ ਆਪਾਂ ਬੀਬੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ-ਨੁਕਲੀ ਵੇਚੀ ਜਾਂਦੇ ਆ ਇਹਨਾਂ ਤੇ ਪਾਬੰਦੀ ਲਾਵਾਂਗੇ ਕਿਤਾ ਨਹੀਂ ਕਰਦੇ ਆ ਕਿਤਾ ਪੂਰੀ ਸਖਤਾਈ ਕਰਾਂਗੇ ਹੁਣ ਬਾਸਮਤੀ ਐ ਬਾਸਮਤੀ ਦਾ ਪਿਛਲੀ ਵਾਰ 5 ਲੱਖ 96 ਹਜ਼ਾਰ ਹਕਟੇਰ ਸੀਗਾ ਹੁਣ ਵੱਧ ਕੇ ਆਪਣਾ 680 ਹੋ ਗਿਆ ਦੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ ਐਤੋਂ ਵਧੀਆ ਸੁਗੰਧੀ ਵਾਲੀ ਖੁਸ਼ਬੂ ਵਾਲੀ ਬਾਸਮਤੀ ਦੁਨੀਆ 'ਚ ਕਿਤੇ ਨਹੀਂ ਹੈਗੀ ਐਕਸਪੋਰਟ ਕਰਦੇ ਆ ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਕਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਬਾਸਮਤੀ ਪਹਿਲਾਂ ਮਾਝੇ ਚੁੰਦੀ ਸੀ ਸਾਡੇ ਸਮਾਨ ਏ ਪਾਤੜਾਂ ਗਿੜਬੇ ਦੀਆਂ ਮੰਡੀਆਂ ਚ ਵੀ ਹੁਣ ਬਾਸਮਤੀ ਆਉਣ ਲੱਗ ਗਈ ਹੁਣ ਬਾਸਮਤੀ ਜਿਹੜੀ ਉਹਦੀ ਐਮਐਸਪੀ ਨਹੀਂ ਹੈਗੀ ਪਰ ਬਾਸਮਤੀ ਦਾ ਇੱਕ ਫਾਇਦਾ ਹੈ ਉਹ 4000 ਰੁਪਏ ਵਿੱਚ ਜੰਦੀ ਹੈ 4500 ਵਿੱਚ ਜੰਦੀ ਹੈ ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਬੀਬੀ ਕੀ ਜਾਣ ਦੋ ਜੇ ਅਪਾ ਕੋਈ ਐਮਐਸਪੀ ਕਰਤੀ ਹੋ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ ਹੁਣ ਤਾਂ ਖੁੱਲੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਇਤੋਂ ਘਟ ਨਹੀਂ ਹੋਣੀ ਚਾਹੀਦੀ ਜੇ ਇਤੋਂ ਘਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ ਫਿਰ ਸਰਕਾਰ ਖਰੀਦੂਗੀ ਬਾਸਮਤੀ ਭਾਵੇਂ ਜਿੱਥੇ ਮਰਜੀ ਰੱਖੀਏ ਜਿੰਨੂੰ ਮਰਜੀ ਵੇਚੀਏ ਬਾਸਮਤੀ ਦਾ ਸਾਰੇ ਮੁਲਕ ਚ ਲੋੜ ਹੈ ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ ਉਹਦੇ ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ 1 ਜੂਨ ਨੂੰ ਚੋਣਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ 3 ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾ ਮੌਇਸਚਰ ਉਹ ਨਹੀਂ ਨਵੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤਰੇੜ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾ ਆ ਵੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਦਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤਰੇੜ ਪੈਂਦੀ ਹੈ ਜੀ ਖੋਈ ਨਹੀਂ ਸਕਦਾ ਕਿ ਕਟੇ ਮੌਇਸਚਰ ਉਹਦਾ ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਹੋ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆ ਆੜਤੀਆਂ ਨਾਲ ਵੀ 100 ਰੁਪਿਆ ਕਾਟ ਲਵਾ ਦੇ ਤੇਰੀ ਕਰਾ ਦੇਣੇ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਪਰੇ ਵਿੱਚੋ ਯਾਰ 100 ਰੁਪਿਆ ਕਟਲਾ ਯਾਰ 50 ਰੁਪਿਆ ਕਟਲਾ ਜ ਐਸੀਆਂ ਸ਼ਿਕਾਇਤਾਂ ਆਉਂਦੀਆਂ ਨੇ ਜਿਹੜੀ ਹੋਣਾਊਗੀ ਜੂਨ ਵਾਲੀ ਉਦੋਂ ਐਨ ਜਮਾ ਡਰਾਈ ਮੌਸਮ ਹੋਊਗਾ ਤੇ ਮੌਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨਾਂ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਹੋ ਸਾਡਾ 16 ਹੀ ਹੈ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇੱਧਰ ਨੂੰ ਜਾਓ ਇੱਧਰ ਨੂੰ ਹਨਾ ਜਿੱਧਰੋਂ ਚਿੱਟਾ ਆਉਂਦਾ ਹੈ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈਂ ਉਹ ਉਹ ਵੀ ਤਾਂ ਸਾਡੇ ਘਰਾਂ ਵਿੱਚ ਸੱਤਰ ਪਛਾਈ ਜਾਂਦੇ ਨੇ ਜੀ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫੇਰ ਕੀ ਹੁੰਦਾ ਨਹੀਂ ਤਾਂ ਰੋ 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 ਦੁੱਲੀ ਵਾਲੇ ਰੋਲਾਪੋਲਾ ਇਹਨੇ ਪਉਤੂ ਆ ਪੰਜਾਬ ਤੋਂ ਆਉਂਦਾ ਮੈਂ ਖਾਂ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ ਐਡਾ ਜੂਪੀ ਵੀ ਹੈ ਵਿਚਾਲੇ ਯਾਰ ਹਰਿਆਣਾ ਵਿਚਾਲੇ ਆ ਯਾਰ ਹਨਾ ਉਹ ਆਪਣੇ ਤੋਂ ਉਹੀ ਲਾ ਲੈਂਦੇ ਨੇ ਉਹ ਸੋ ਹੁਣ ਕੀ ਹੈ ਹੁਣ 1 ਜੂਨ ਤੋਂ ਮੈਂ ਤੋਂ ਜ਼ਿਲ੍ਹੇ ਦਸਣ ਲੱਗਿਆ ਤੇ ਪੁੱਛਣ ਵੀ ਲੱਗਿਆ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਕਿਉਂਕਿ ਪਾਣੀ ਥੋੜੇ ਜਿਹੇ ਤਹਾ ਇੱਥੇ ਇਸ ਕੱਕ ਨੂੰ ਪਹਿਲੇ ਜੂਨ ਚ ਰੱਖਿਆ ਹੈ 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪੈਨਨਾ ਤਾਂ ਲਿਖ ਲੋ ਹੈਨਾ ਮੈਂ ਤੇ ਵੀ ਦਊਂਗਾ ਤੁਹਾਨੂੰ ਇਹ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਇਹ 1 ਜੂਨ ਨੂੰ ਚੋਨਾ ਲਾ ਸਕਦੇ ਹੈ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ ਹੈ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰਨਤਾਰਨ ਰੂਪਨਗਰ ਐਸਐਸ ਨਗਰ ਮੋਹਾਲੀ ਫਤਿਹਗੜ ਸਾਹਿਬ ਤੇ ਸ਼ਹਿਰਪੁਰ ਇਹ 5 ਜੂਨ ਨੂੰ ਲਾਉਣਗੇ ਜੀ 4 ਦਿਨ ਦਾ ਫਰਕ ਹੈ ਇੱਥੇ 5 ਜੂਨ ਨੂੰ ਸੀ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੇ ਤੀਜਾ ਤੇ ਲਾਸਟ ਜੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਜਿੰਨਾ ਮੈਂ ਸ਼ਹਿਰ ਕਹਿੰਦੇ ਆ ਇਹ 9 ਜੂਨ ਨੂੰ ਲਾਉਣਗੇ ਆਪਾਂ 9 ਤੱਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਬਾਰਾ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮਰ ਨਹੀਂ ਫੋਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ